The Daily India News.
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਦੋਸਤ ਅਤੇ ਹੋਸਟ ਪੱਤਰਕਾਰ ਹੀਰਾ ਸਿੰਘ ਤਲਵੰਡੀ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਸ਼ਹਿਰ ਅਜਨਾਲਾ। ਸਾਡੇ ਨਾਲ ਨੇ ਬਹੁਤ ਮਾਣਯੋਗ ਹਸਤੀ, ਸਮਾਜਵਾਦੀ ਪਾਰਟੀ ਦੇ ਪੰਜਾਬ ਦੇ ਮੁੱਖ ਬੁਲਾਰੇ ਮਾਣਯੋਗ ਡਾਕਟਰ ਗੁਰਮੇਜ ਸਿੰਘ ਮਠਾਰੂ। ਸਭ ਤੋਂ ਪਹਿਲਾਂ ਤਾਂ ਅਸੀਂ ਡਾਕਟਰ ਸਾਹਿਬ ਤੁਹਾਡਾ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਅੱਜ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਅੱਜ ਮਾਣਯੋਗ ਮਠਾਰੂ ਸਾਹਿਬ ਨਾਲ ਅਸੀਂ ਗੱਲ ਕਰਾਂਗੇ ਅੱਜ ਸਾਡੇ ਪੰਜਾਬ ਦੇ ਵਿੱਚ ਵਗ ਰਹੇ ਛੇਵੇਂ ਦਰਿਆ, ਇੱਕ ਦੈਂਤ ਨਸ਼ੇ ਦਾ। ਡਾਕਟਰ ਸਾਹਿਬ, ਤੁਸੀਂ ਵੀ ਜਾਣਦੇ ਹੋ ਭਲੀ ਭਾਂਤੀ ਕਿ ਸਰਕਾਰਾਂ ਕਿਹੜੇ ਵਾਅਦੇ ਕਰਕੇ ਆਈਆਂ ਸੀਗੀਆਂ ਤੇ ਕਿੰਨਾ ਕਾਰਜਕਾਲ ਹੋ ਚੁੱਕਾ ਰੂਲਿੰਗ ਪਾਰਟੀ ਦਾ, ਤੇ ਅੱਜ ਜਿਹੜਾ ਜੀ ਪੀਲਾ ਪੰਜਾ ਚੱਲ ਰਿਹਾ, ਇਸ ਸੰਬੰਧੀ ਇਸ ਸਾਰੇ ਕਾਰਵਾਈ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਜਿਹੜਾ ਪੰਜਾਬ ਦੇ ਵਿੱਚ ਨਸ਼ਿਆਂ ਦਾ ਮੁੱਦਾ, ਇਹ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਦੀ ਜਿਹੜੀ ਪਲਾਨਿੰਗ ਹੈ, ਇਹ ਜਿੱਥੇ ਕੇਂਦਰ ਦੀਆਂ ਏਜੰਸੀਆਂ ਤੇ ਪੰਜਾਬ ਵਿਰੋਧੀ ਕੇਂਦਰ ਦੀ ਜਿਹੜੀ ਮਾਨਸਿਕਤਾ ਉਹ ਕੰਮ ਕਰਦੀ ਹੈ, ਉੱਥੇ ਹੀ ਪੰਜਾਬ ਦੇ ਵਿੱਚ ਜਿਹੜੀ ਆ ਇੱਕ ਲੌਬੀ ਹੈ ਨਸ਼ਾ ਤਸਕਰਾਂ ਦੀ, ਜਿਹਦੇ 'ਚ ਪੋਲੀਟੀਸ਼ੀਅਨ ਵੀ ਇਨਵੋਲਵ ਨੇ
ਜੀ,
IAS ਤੇ IPS ਅਫਸਰ ਵੀ ਇਨਵੋਲਵ ਨੇ
ਜੀ,
ਔਰ ਬਹੁਤ ਸਾਰੇ ਥਾਵਾਂ ਦੇ ਉੱਤੇ ਹੁਣ ਜਿਹੜਾ ਨੰਗਾ ਹੋਣ ਡਿਆ ਵਾ, ਉੱਥੇ ਸਾਡਾ ਪੱਤਰਕਾਰ ਭਾਈਚਾਰਾ ਵੀ ਜਿਹੜਾ ਮੈਂ ਮਹਿਸੂਸ ਕੀਤਾ, ਮੇਰੇ ਕੋਲ ਜੋ ਇਨਪੁਟਸ ਆਈਆਂ ਨੇ, ਪੱਤਰਕਾਰ ਭਾਈਚਾਰਾ ਵੀ ਜਿਹੜਾ ਉਹ ਵੀ ਹੁਣ ਇਸ ਨਸ਼ੇ ਦੇ ਮੁੱਦੇ ਦੇ ਉੱਤੇ as a drug peddler ਕੰਮ ਕਰ ਰਿਹਾ। ਮੈਂ ਜਿਹੜਾ ਪੀਲਾ ਪੰਜਾ ਵਾ, ਇਹ ਸੰਵਿਧਾਨ ਵਿਰੋਧੀ ਕਾਰਵਾਈ ਆ।
ਅੱਛਾ ਜੀ।
ਇਸ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕਹਿ ਸਕਦੇ ਹਾਂ। ਮੈਂ ਉੱਥੇ ਚਾਹੁੰਦਾ ਕਿ ਇਹਨਾਂ ਦੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣ
ਜੀ,
ਉਹ ਪੈਸਾ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ ਜਾਵੇ। ਇਹਨਾਂ ਦੀਆਂ ਕੁਰਕ ਕੀਤੀਆਂ ਜਾਇਦਾਦਾਂ, ਇਹਨਾਂ ਦੇ ਮਕਾਨ, ਇਹਨਾਂ ਦੀਆਂ ਦਫ਼ਤਰ, ਇਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ, ਇਹਨਾਂ ਦਾ ਬੈਂਕ ਖਾਤੇ, ਉਹ ਸਾਰੇ
ਮੈਂ ਡਾਕਟਰ ਸਾਹਿਬ ਇਸੇ
ਆਮ ਲੋਕਾਂ 'ਚ ਵੰਡੇ ਜਾਣ ਤੇ ਉਹਨਾਂ ਨੂੰ ਇਹ ਜਿਹੜੇ ਇਹਨਾਂ ਦੇ ਘਰ ਢਾਉਣੇ ਆ ਉਹਦੀ ਜਗ੍ਹਾ।
ਜੀ,
ਮੈਂ ਉਹਨਾਂ ਦੀ ਪਾਰਟੀ ਦਾ ਦੋ ਪੈਸੇ ਦਾ ਮੈਂਬਰ ਨਹੀਂ, ਮੈਂ ਕੀ ਕਹਿਣਾ, ਮੈਂ ਤੇ ਸਮਾਜਵਾਦੀ ਪਾਰਟੀ ਵੱਲੋਂ ਵਾਅਦਾ ਕਰਦਾ ਕਿ ਜੇ ਪੰਜਾਬ ਦੇ ਲੋਕ ਸਾਨੂੰ ਫਤਵਾ ਦੇਣਗੇ, ਸਾਡੇ ਨਾਲ ਤੁਰ ਪੈਣ ਇਹ ਨਸ਼ਾ ਚੰਦ ਦਿਨਾਂ 'ਚ
ਜੀ ਜੀ,
ਜਿਹੜਾ ਕਿ ਨਹੀਂ, ਇਹਦੇ ਵਿਰੁੱਧ ਅਸੀਂ
ਤੁਸੀਂ ਜੋ ਕਿਹਾ, ਅਸੀਂ ਉਸ ਨਾਲ ਤੇ ਗੱਲ ਤੇ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਦਾ ਭਵਿੱਖ ਬੜੇ ਸੁਨਹਿਰੀ ਹੋਵੇ, ਪਰ ਇਹੋ ਹੀ ਗੱਲਾਂ ਕਰਕੇ ਆਮ ਆਦਮੀ ਪਾਰਟੀ ਵੀ ਪਾਵਰ ਦੇ ਵਿੱਚ ਆਈ ਸੀ ਔਰ ਬੜੀਆਂ ਇਹੋ ਜਿਹੀਆਂ ਗੱਲਾਂ ਸਾਨੂੰ ਸੁਣਨ ਨੂੰ ਮਿਲੀਆਂ ਸੀ, ਉਹ ਸੁਣਨ ਨੂੰ ਹੀ ਵਧੀਆ ਲੱਗਦੀਆਂ ਰਹੀਆਂ ਤੇ ਜਨਤਾ ਨੇ ਭਰੋਸਾ ਕਰਦਿਆਂ ਹੋਇਆ ਉਹਨਾਂ ਨੂੰ ਫਤਵਾ ਦਿੱਤਾ। ਤੇ ਮਠਾਰੂ ਸਾਹਿਬ,
ਮੇਰੀ ਗੱਲ ਸੁਣੋ, ਮੈਂ ਤੁਹਾਡੀ ਗੱਲ ਕੱਟ ਰਿਹਾ। ਉਹਨਾਂ ਦੇ ਚਰਿੱਤਰ 'ਚ ਤੇ ਮੇਰੇ ਚਰਿੱਤਰ 'ਚ
ਜੀ, ਤੁਸੀਂ ਮੇਰੀ ਗੱਲ ਪੂਰੀ ਹੋ ਲੈਣ ਦਿਓ ਨਾ।
ਜਿਹੜਾ ਨਹੀਂ, ਤੁਸੀਂ ਕੰਪੈਰੀਜ਼ਨ ਹੀ ਗਲਤ ਕਰਦੇ ਜੇ ਨਾ।
ਨਹੀਂ, ਨਹੀਂ,
ਇੱਕ ਬੰਦਾ ਦਿਨ ਰਾਤ ਦਾ ਸ਼ਰਾਬੀ ਹੋਵੇ, ਉਹਨੂੰ ਤੁਸੀਂ ਇੱਕ
ਮਠਾਰੂ ਸਾਹਿਬ, ਆਮ ਆਦਮੀ ਪਾਰਟੀ ਇੱਕ ਬੜੇ ਲੋਕਾਂ ਨੇ ਚਾਅ ਨਾਲ ਲਿਆਂਦੀ ਸੀ ਤੇ ਜਿਹੜੇ ਚੰਦ ਇਹ ਕਹਿੰਦੇ ਸੀ ਕਿ ਅਸੀਂ ਉਹ ਆਪਣਾ ਹੁੰਜਿਆ ਮਾਲ ਆਪਣੀ ਪਾਰਟੀ 'ਚ ਸ਼ਾਮਲ ਨਹੀਂ ਕਰਨਾ, ਤੇ ਜੇ ਉਹ ਬੰਦੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਨਾ ਹੁੰਦੇ, ਇਹ ਗਲਤੀ ਇਹਨਾਂ ਦੇ ਵੱਲੋਂ ਨਾ ਕੀਤੀ ਜਾਂਦੀ, ਤਾਂ ਅੱਜ ਪੰਜਾਬ ਦੀ ਦਿਸ਼ਾ ਵੱਖਰੀ ਹੁੰਦੀ।
ਬਿਲਕੁਲ, ਇੱਕ ਤੇ ਇਹ ਲੋਕ
ਬੜੀ ਵਧੀਆ ਗੱਲ ਕਹੀ ਕਿ ਸਾਡਾ ਇੱਥੇ ਸੰਵਿਧਾਨ ਆ, ਹਾਂਜੀ, ਸੰਵਿਧਾਨ ਨਾਲ ਸਾਡਾ ਦੇਸ਼ ਚੱਲਦਾ, ਠੀਕ ਹੈ, ਤੇ ਇਹ ਫੈਸਲਾ ਸਾਡੀ ਮਾਣਯੋਗ ਅਦਾਲਤ ਕਰ ਸਕਦੀ ਹੈ। ਤੇ ਜਦੋਂ ਆਪਾਂ ਜੇ ਇਹਦਾ ਨੈਗੇਟਿਵ ਪੱਖ ਵੇਖੀਏ ਤੇ ਸਰਕਾਰ 'ਚ ਕਿਸੇ ਦੀ ਤੂਤੀ ਬੋਲਦੀ ਹੋਵੇ, ਕਿਸੇ ਨਾ ਕਿਸੇ ਦੀ ਲੱਗਦੀ ਆ, ਤੇ ਆਪਾਂ ਐਵੇਂ ਜੀ ਕਹਿ ਤਾ ਜੀ ਭਾਜੀ ਆਹ ਤਾਂ ਬਹੁਤ ਤਗੜਾ ਰੈਕਟ ਚੱਲ ਰਿਹਾ। ਕੀ ਕਹਿੰਦੇ ਹੋ?
ਮੈਂ ਇਸੇ ਦੀ ਨਿਖੇਧੀ ਕਰਦਾ ਕਿ ਇਹ ਜਿਹੜਾ ਪੀਲਾ ਪੰਜਾ ਵਾ,
ਜੀ,
ਇਹ ਸੰਵਿਧਾਨ ਵਿਰੋਧੀ ਕਾਰਵਾਈ ਹੈ। ਬਜਾਏ ਇਸ ਦੇ ਕਿ ਉੱਤੇ ਉਹ ਘਰ ਢਾਇਆ ਜਾਵੇ, ਉਹ ਘਰ ਕੁਰਕ ਕਰਕੇ ਕਿਸੇ ਲੋੜਵੰਦ ਪਰਿਵਾਰ ਨੂੰ ਦਿੱਤਾ ਜਾਵੇ।
ਜੀ।
ਔਰ ਜਿਹੜੇ ਉਹਦੇ 'ਚ ਰਹਿਣ ਵਾਲੇ ਡਰੱਗ ਪੈਡਲਰ ਨੇ, ਸਮਗਲਰ ਨੇ, ਨਸ਼ਾ ਵੇਚਣ ਵਾਲੇ ਨੇ, ਉਹਨਾਂ ਨੂੰ ਕਾਲ ਕੋਠੜੀ 'ਚ, ਜੇਲ੍ਹ 'ਚ ਭੇਜਿਆ ਜਾਵੇ ਤੇ ਮਰਨ ਤੱਕ ਉਹ ਬੰਦੇ ਜੇਲ੍ਹ 'ਚ ਰਹਿਣੇ ਚਾਹੀਦੇ ਨੇ।
ਜੀ,
ਕਠੋਰ ਕਾਨੂੰਨ ਬਣਨੇ ਚਾਹੀਦੇ ਨੇ। ਮੈਂ ਆ ਪਿੱਛੇ ਜਿਹੇ ਮੇਰੇ ਕੋਲ ਇੱਕ ਆਡੀਓ ਵੀ ਆਈ ਸੀ ਕਿ ਜੰਡੂ ਸਿੰਘਾ ਦਾ ਸੀਆਈਏ ਸਟਾਫ ਨੇ ਸਰਹੱਦੀ ਪਿੰਡ ਦੇ, ਆ ਮੇਰਾ ਬੈਲਟ, ਬਾਰਡਰ ਬੈਲਟ ਜਿਹੜੀ ਆ, ਇਹਦੇ ਤੋਂ ਤਿੰਨ ਬੰਦੇ ਜਿਹੜੇ ਆ ਉਹ ਉੱਥੇ 1 ਕਿਲੋ ਹੀਰੋਇਨ ਦੇ ਨਾਲ ਫੜੇ ਗਏ।
ਜੀ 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 ਅੱਛਾ ਜੀ, ਕਾਫੀ ਭਾਰੀ ਮਾਤਰਾ ਹੈ, ਕਿਲੋ ਕਹਿ ਸਕਦੇ ਹੋ।
ਭਾਰੀ ਮਾਤਰਾ।
ਹਾਂਜੀ।
ਔਰ ਮੌਕੇ ਦੇ ਉੱਤੇ ਕੋਈ 9 ਲੱਖ ਰੁਪਈਆ ਵੀ ਉਹਨਾਂ ਕੋਲ ਸੀ, ਜੋ ਮੈਂ ਉਹ ਆਡੀਓ 'ਚ ਸੁਣਿਆ।
ਅੱਛਾ ਜੀ। Drug money.
Drug money.
ਅੱਛਾ ਜੀ।
ਉਹ ਡਰੱਗ ਮਨੀ ਵੀ ਜਿਹੜੀ ਆ ਉਹ ਖੁਰਦ ਬੁਰਦ ਕਰਤੀ ਗਈ।
ਅੱਛਾ ਜੀ।
ਤੇ ਜਿਹੜੀ ਉਹ 1 ਕਿਲੋ ਹੀਰੋਗ੍ਰਾਮ, 1 ਕਿਲੋ ਹੀਰੋਇਨ ਸੀ, ਉਹਦੇ ਚੋਂ 300 ਗ੍ਰਾਮ ਇੱਕ ਉੱਤੇ ਪਾਤੀ ਗਈ।
ਜੀ ਜੀ,
ਦੋ ਬੰਦੇ ਜਿਹੜੇ ਆ ਉਹ ਛੱਡ ਦਿੱਤੇ ਗਏ, ਭਜਾ ਦਿੱਤੇ ਗਏ।
ਛੱਡ ਦਿੱਤੇ। ਤੇ ਤੁਸੀਂ ਤਾਂ ਚੰਗੀ ਫਿਰ ਤੁਹਾਡੀ ਪਹੁੰਚ ਰੱਖਦੇ ਹੋ, ਜੇ ਤੁਹਾਡੇ ਕੋਲ ਆਡੀਓ ਤਾਂ ਤੁਸੀਂ ਕੀਤਾ ਇਸ ਸੰਬੰਧੀ ਕੁਝ?
ਔਰ ਮੈਂ ਨਹੀਂ, ਪਰ ਤੁਸੀਂ ਕੰਪੈਰੀਜ਼ਨ ਗਲਤ ਕਰਦੇ ਨਾ।
ਲੈਣ ਦੋ, ਪੂਰੀ ਤਾਂ ਹੋ ਲੈਣ ਦੋ ਗੱਲ ਸਾਡੀ। ਮੈਂ ਕੰਪੈਰੀਜ਼ਨ ਸਰ ਸਰਕਾਰਾਂ ਦਾ ਕਰ ਰਿਹਾ, ਮੈਂ ਇੱਕ ਪਾਰਟਿਕੂਲਰ ਬੰਦੇ ਦਾ ਨਹੀਂ ਕਰ ਰਿਹਾ।
ਤਾਂ ਸਰਕਾਰ
ਮੈਂ ਇਹ ਕਹਿਣਾ ਚਾਹੁੰਦਾ ਐਂਡ ਦੇ ਵਿੱਚ ਕਿ ਵਾਕਈ ਤੁਹਾਡੀ ਗੱਲ ਨਾਲ ਅਸੀਂ ਸਹਿਮਤ ਹਾਂ ਕਿ ਨੋ ਨੌਲੇਜ ਵਿਦਆਊਟ ਕਾਲਜ। ਜੇ ਤੁਸੀਂ ਇੱਕ ਡਾਕਟਰ ਹੋ, ਇੱਕ ਵੈਲ ਡਿਗਰੀ ਹੋ, ਤੁਹਾਡੇ ਕੋਲੇ ਮਾਸਟਰ ਡਿਗਰੀ, ਸਰਕਾਰ ਆਈ ਸੀ ਕਿ ਅਸੀਂ ਮਿੰਟ 'ਚ ਨਸ਼ਾ ਖਤਮ ਕਰ ਦਿਆਂਗੇ, ਤੇ ਕਰ ਵੀ ਸਕਦੀ, ਇਹ 'ਚ ਕੋਈ ਸ਼ੱਕ ਨਹੀਂ।
ਪਰ ਅੱਜ ਫਿਰ ਆਪਾਂ ਕਹਿਣਾ ਕਿ ਅਸੀਂ ਇਹਨੂੰ ਉਹਦਾ ਥੋੜਾ ਸਮਾਂ ਦੇ ਦਿਓ, ਥੋੜਾ ਸਮਾਂ ਦੇ ਦਿਓ, ਥੋੜਾ ਸਮਾਂ ਦੇ ਦਿਓ, ਦੇ ਦਿਓ, ਅੱਜ 3 ਸਾਲ ਹੋ ਗਏ। ਔਰ ਜੋ ਇਹਦੇ ਨਤੀਜੇ ਪੋਜ਼ਿਟਿਵ ਤਾਂ ਜਿਹੜੇ ਨਿਕਲਦੇ ਆ, ਉਹਦੇ ਨਾਲ ਨੈਗੇਟਿਵ ਵੀ ਕਾਫੀ ਭਾਰੀ ਮਾਤਰਾ ਵਿੱਚ ਨਿਕਲ ਰਹੇ ਆ। ਯਾਨੀ ਕਿ ਮੈਂ ਕਹਿ ਸਕਦਾ ਕਿ 85% ਨੈਗੇਟਿਵ ਜਾਂਦੇ ਆ। ਤੁਸੀਂ ਜੇ ਕੱਲ੍ਹ ਨੂੰ ਪਾਵਰ 'ਚ ਆਉਂਦੇ ਹੋ, ਇਸ ਚੀਜ਼ ਨੂੰ ਕਿਵੇਂ ਰੀਅਲ ਆਪਣਾ ਪੰਜਾਬ ਨੂੰ ਲੀਹ ਤੇ ਲਿਆਓਗੇ ਜੇ ਤੁਹਾਡੀ ਪਾਰਟੀ ਪਾਵਰ 'ਚ ਆਉਂਦੀ ਹੈ?
ਮੈਂ ਸਰਦਾਰ ਹੀਰਾ ਸਿੰਘ ਜੀ ਇੱਕ ਗੱਲ ਕਹਾਂ, ਜਿਸ ਦਿਨ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਨੂੰ 92 ਸੀਟਾਂ ਮਿਲੀਆਂ ਸੀ
ਜੀ,
ਉਦਣ ਆਮ ਆਦਮੀ ਪਾਰਟੀ 'ਚ ਇੱਕਾ ਦੁੱਕਾ ਕ੍ਰਿਮੀਨਲ ਬੰਦੇ ਸੀ, ਜਿਨ੍ਹਾਂ ਦਾ ਪਿਛੋਕੜ ਕ੍ਰਿਮੀਨਲ ਹੈ, ਜਿਹੜੇ ਭ੍ਰਿਸ਼ਟਾਚਾਰ 'ਚ ਲਿਪਤ ਸੀ ਜਾਂ ਮਾੜੇ ਮੋਟੇ ਨਸ਼ੇ ਦੇ ਧੰਦੇ 'ਚ ਇਨਵੋਲਵ ਸੀ ਉਹ ਹਵਾ ਦੇ ਨਾਲ ਉਧਰ ਨੂੰ ਮੂਵ ਕਰ ਗਏ ਸੀ।
ਜੀ,
ਪਰ ਸਰਕਾਰ ਬਣਨ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਹੀ ਆਮ ਆਦਮੀ ਪਾਰਟੀ ਨਾਲ ਸ਼ਾਮਲ ਹੋਏ ਜਿਨ੍ਹਾਂ ਦਾ ਟਰੈਕ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਆ, ਸਮਗਲਰ ਨੇ, ਔਰ ਆਪਣੀ ਜਿੱਥੇ ਉਹ ਚਮੜੀ ਬਚਾਉਂਦੇ ਸੀ ਉੱਥੇ ਉਹ ਕਮਾਈ ਕਰਨ ਲੱਗ ਪਏ।
ਜੀ, ਕ੍ਰਿਮੀਨਲ ਜੀ।
ਆ ਤੁਸੀਂ ਵੀਡੀਓ ਇੱਕ ਸੁਣ ਵਾਇਰਲ ਹੋਈ ਥੋੜ੍ਹੇ ਦਿਨ ਪਹਿਲਾਂ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਇੱਕ ਸਰਪੰਚ ਦਾ ਘਰ ਵਾਲਾ ਜਿਹੜਾ ਕਿ ਦੱਸਿਆ ਜਾ ਰਿਹਾ ਕਿ ASI ਆ ਪੰਜਾਬ ਪੁਲਿਸ ਦੇ ਵਿੱਚ,
ਜੀ, ਐਸਆਈ ਹੈ ਜੀ, ਬਟਾਲੇ ਲੱਗਾ ਹੋਇਆ ਜੀ
ਉਹ ਸਮੈਕ ਪੀ ਰਿਹਾ।
ਜੀ।
ਇਸੇ ਤਰ੍ਹਾਂ ਹੀ ਆ ਖੇਮਕਰਨ ਹਲਕੇ ਨਾਲ ਸੰਬੰਧਿਤ ਵਿਧਾਇਕ ਦੇ ਉੱਤੇ ਵੀ ਉਹਦਾ ਭਰਾ ਜਿਹੜਾ ਚਾਚੇ ਦਾ ਪੁੱਤ ਭਰਾ ਵਾ, ਉਹ ਹਿਰਨ ਨਾਲ ਫੜਿਆ ਗਿਆ।
ਜੀ ਜੀ।
ਇਹੋ ਜਿਹੇ ਕਈ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਅਹੁਦੇਦਾਰ ਨੇ, ਵਿਧਾਇਕ ਨੇ, ਮੰਤਰੀ ਵੀ ਹੋ ਸਕਦੇ ਆ, ਜਿਹੜੇ ਹਿਰਨ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ।
ਜੀ।
ਔਰ IPS ਤੇ ਥੱਲੜੇ ਅਧਿਕਾਰੀ PPS ਤੇ ਥੱਲੜੀ ਪੁਲਿਸ, ਤੁਸੀਂ ਰੋਜ਼ ਪੜ੍ਹਦੇ ਹੋ ਅਖਬਾਰਾਂ 'ਚ, ਚੈਨਲਾਂ 'ਤੇ ਦੇਖਦੇ ਹੋ ਕਿ ਇਹਨਾਂ 'ਚ ਬਹੁਤ ਵੱਡੀ ਮਾਤਰਾ ਦੇ ਵਿੱਚ ਹੀਰੋਇਨ ਦੀ ਸਮਗਲਿੰਗ, ਉਹਨਾਂ ਨੂੰ ਪ੍ਰੋਟੈਕਸ਼ਨ ਦੇਣ, ਉਹਨਾਂ ਨੂੰ ਬਚਾਉਣ ਲਈ ਇਹ ਸਾਰਾ ਨੈਟਵਰਕ ਜਿਹੜਾ ਉਹ ਪੰਜਾਬ 'ਚ ਕੰਮ ਕਰ ਰਿਹਾ।
ਜੀ ਤੇ ਤੁਸੀਂ ਮਤਲਬ ਐਂਡ ਤੇ ਇੱਕ ਗੱਲ ਕਹਿਣਾ ਚਾਹੁੰਦੇ ਹੋ ਕਿ ਜੇ ਅੱਜ ਆਮ ਆਦਮੀ ਪਾਰਟੀ ਇੱਕ ਬੜੇ ਲੋਕਾਂ ਨੇ ਚਾਅ ਨਾਲ ਲਿਆਂਦੀ ਸੀ, ਤੇ ਜਿਹੜੇ ਚੰਦ ਇਹ ਕਹਿੰਦੇ ਸੀ ਕਿ ਅਸੀਂ ਉਹ ਆਪਣਾ ਹੁੰਜਿਆ ਮਾਲ ਆਪਣੀ ਪਾਰਟੀ 'ਚ ਸ਼ਾਮਲ ਨਹੀਂ ਕਰਨਾ, ਤੇ ਜੇ ਉਹ ਬੰਦੇ ਆਪ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਨਾ ਹੁੰਦੇ, ਇਹ ਗਲਤੀ ਇਹਨਾਂ ਦੇ ਵੱਲੋਂ ਨਾ ਕੀਤੀ ਜਾਂਦੀ, ਤਾਂ ਅੱਜ ਪੰਜਾਬ ਦੀ ਦਿਸ਼ਾ ਵੱਖਰੀ ਹੁੰਦੀ।
ਬਿਲਕੁਲ, ਇੱਕ ਤੇ ਇਹ ਲੋਕ ਆ ਗਏ, ਦੂਜਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਸੀ ਉਹ ਕੋਈ ਕਾਬਲ ਪੜ੍ਹਿਆ ਲਿਖਿਆ ਜ਼ਮੀਨ ਤੋਂ ਉੱਠਿਆ ਵਿਅਕਤੀ ਚਾਹੀਦਾ ਸੀ, ਨਾ ਕਿ ਮੈਂ ਜੋ ਕਿਰਦਾਰ ਅੱਜ ਦੇ ਮੁੱਖ ਮੰਤਰੀ ਦਾ,
ਜੀ, ਜੀ,
ਉਹ ਕਿਰਦਾਰ ਪੰਜਾਬ ਦੇ ਮੁੱਖ ਮੰਤਰੀ ਦਾ ਨਹੀਂ ਹੋਣਾ ਚਾਹੀਦਾ। ਪੰਜਾਬ ਦਾ ਮੁੱਖ ਮੰਤਰੀ ਪੜ੍ਹਿਆ ਲਿਖਿਆ, ਸੂਝਵਾਨ, ਸਾਫ਼ ਸੁਥਰਾ ਹੋਣਾ ਚਾਹੀਦਾ, ਨਸ਼ੇ ਤੋਂ ਰਹਿਤ ਹੋਣਾ ਚਾਹੀਦਾ। ਤੇ ਜਿਸ ਪਾਰਟੀ ਦਾ ਆਗੂ ਹੀ, ਜਿਸ ਸਟੇਟ ਦਾ ਆਗੂ ਹੀ ਨਸ਼ਿਆਂ 'ਚ ਇਨਵੋਲਵ ਹੈ, ਇਸ ਤੋਂ ਪਹਿਲਾਂ ਵੀ ਜਿਹੜਾ ਉਪ ਮੁੱਖ ਮੰਤਰੀ ਸੀ, ਮੁੱਖ ਮੰਤਰੀ ਸੀ ਪਿਛਲੀਆਂ ਸਰਕਾਰਾਂ ਦਾ, ਉਹ ਵੀ ਸ਼ਰਾਬ ਦਾ, ਕਹਿੰਦੇ ਸ਼ਾਮ ਨੂੰ 5 ਵਜੇ ਹੀ ਸ਼ਰਾਬ ਚੱਲਣ ਲੱਗ ਪੈਂਦੀ ਸੀ। ਪਿਛਲਾ ਉਪ ਮੁੱਖ ਮੰਤਰੀ ਦੇ ਉੱਤੇ ਵੀ ਉਹਦੇ ਨਾਂ ਨਾਲ ਹੀ ਅਮਲੀ ਲਾਇਆ ਹੋਇਆ ਸੀ। ਤੇ ਗ੍ਰਹਿ ਮੰਤਰਾਲਾ ਵੀ ਉਹਦੇ ਕੋਲ ਸੀ। ਔਰ ਪਿਛਲੇ 20 ਕੁ ਸਾਲਾਂ 'ਚ ਜਿਹੜਾ ਨਸ਼ਾ ਪੰਜਾਬ
ਚਾਹੁੰਦੇ ਆ ਕਿ ਜੇ ਤੁਸੀਂ ਇਹ ਸਭ ਕਰਦੇ ਹੋ ਤੇ ਤੁਹਾਡੀ ਸਰਕਾਰ ਆਵੇ। ਹਾਲਾਂਕਿ ਕੋਈ ਵੀ ਪੱਤਰਕਾਰ, ਕੋਈ ਮੀਡੀਆ, ਇਹ ਗੱਲ ਕੋਈ ਵੀ ਪੱਤਰਕਾਰ ਇੱਕ ਔਨ ਕੈਮਰਾ ਨਹੀਂ ਕਹਿੰਦਾ। ਬਹੁਤ ਧੰਨਵਾਦ ਤੁਹਾਡਾ ਜੀ। ਕੁਛ ਕਹਿਣਾ?
ਪੱਤਰ।
The Daily India News.